ਤਾਂ ਇੱਕ ਰੋਂਗ ਸਾਈਡ ਆ ਰਹੀ ਬੱਸ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਉਸ ਮੋਟਰਸਾਈਕਲ ਸਵਾਰ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਮੋਟਰਸਾਈਕਲ ਦੇ ਸਮੇਤ ਉਸ ਬੰਦੇ ਦੇ ਪਰਖੱਚੇ ਤੱਕ ਉਸ ਬੱਸ ਨੇ ਉਡਾ ਦਿੱਤੇ, ਜਿਹੜੀ ਬੱਸ ਰੋਂਗ ਸਾਈਡ ਆ ਰਹੀ ਸੀ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਵੀਆਂ ਨੇ। ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਜਿਹੜਾ ਕਿ ਆਪਣੇ ਮੋਟਰਸਾਈਕਲ ਦੇ ਉੱਪਰ ਸਵਾਰ ਹੁੰਦਾ ਹੈ, ਸੜਕ ਕ੍ਰਾਸ ਕਰਕੇ ਆਪਣੀ ਸਾਈਡ ਜਾਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਤਾਂ ਦੂਜੇ ਪਾਸੇ ਤੋਂ ਰੋਂਗ ਸਾਈਡ ਦੇ ਉੱਪਰ ਇੱਕ ਬੱਸ ਆ ਜਿਹੜੀ ਉਹ ਆ ਰਹੀ ਹੁੰਦੀ ਆ। ਤਾਂ ਜਿਵੇਂ ਹੀ ਇਹ ਵਿਅਕਤੀ ਆਪਣਾ ਮੋਟਰਸਾਈਕਲ ਸੜਕ ਦੇ ਉੱਪਰ ਚੜਾਉਣ ਦੀ ਕੋਸ਼ਿਸ਼ ਕਰਦਾ, ਤਾਂ ਐਨੇ ਦੇ ਵਿੱਚ ਉਹ ਬੱਸ ਆ ਜਿਹੜੀ ਇਸ ਵਿਅਕਤੀ ਨੂੰ ਮੋਟਰਸਾਈਕਲ ਸਮੇਤ ਦਰੜ ਦਿੰਦੀ ਆ, ਬੰਦੇ ਦੇ ਪਰਖੱਚੇ ਤੱਕ ਨੇ ਜਿਹੜੇ ਉਹ ਉਡਾ ਦਿੰਦੀ ਆ, ਜਿਸ ਕਰਕੇ ਉਸ ਬੰਦੇ ਦੀ ਮੌਕੇ ਦੇ ਉੱਪਰ ਹੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਆ। ਤਾਂ ਕਾਨਪੁਰ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ, ਜਿੱਥੇ ਇਹ ਵਿਅਕਤੀ ਟੋਲ ਪਲਾਜ਼ੇ ਤੋਂ ਆਪਣੀ ਡਿਊਟੀ ਖਤਮ ਕਰਕੇ ਆਪਣੇ ਘਰ ਵਾਪਸ ਜਾ ਰਿਹਾ ਹੁੰਦਾ, ਤਾਂ ਜਿਵੇਂ ਹੀ tollplaza ਨਿਕਲ ਕੇ ਆਪਣੀ ਸਾਈਡ ਤੇ ਸੜਕ ਦੇ ਉੱਪਰ ਚੜ੍ਹਦਾ, ਤਾਂ ਇੰਨੇ ਦੇ ਵਿੱਚ ਉਸੇ ਸੜਕ ਦੇ ਉੱਪਰ ਇੱਕ ਰੋਂਗ ਸਾਈਡ ਬੱਸ ਆ ਰਹੀ ਹੁੰਦੀ ਆ, ਜਿਹੜੀ ਕਿ ਉਸ ਵਿਅਕਤੀ ਨੂੰ ਟੱਕਰ ਆ ਜਿਹੜੀ ਉਹ ਮਾਰ ਦਿੰਦੀ ਆ। ਤਾਂ ਟੱਕਰ ਇੰਨੀ ਜ਼ਿਆਦਾ ਭਿਆਨਕ ਮਾਰੀ ਗਈ ਕਿ ਉਸ ਵਿਅਕਤੀ ਦੀ ਇਸ ਘਟਨਾ ਦੇ ਵਿੱਚ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ ਨੇ, ਜਿੱਥੇ ਇੱਕ ਵਿਅਕਤੀ ਨੂੰ ਟੱਕਰ ਆ ਜਿਹੜੀ ਬੱਸ ਦੇ ਵੱਲੋਂ ਮਾਰੀ ਜਾਂਦੀ ਹੈ। ਇਹ ਬੱਸ ਹੈ ਜਿਹੜੀ ਉਹ ਰੋਂਗ ਸਾਈਡ ਤੇ ਆ ਰਹੀ ਸੀ, ਤਾਂ ਇਹ ਵਿਅਕਤੀ ਆ ਜਿਹੜਾ ਸੜਕ ਪਾਰ ਕਰਕੇ ਆਪਣੀ ਸਾਈਡ ਸੜਕ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ, ਤਾਂ ਐਨੇ ਦੇ ਵਿੱਚ ਹੀ ਜਿਹੜੀ ਰੋਂਗ ਸਾਈਡ ਇਹ ਬੱਸ ਆ ਰਹੀ ਸੀ ਉਸ ਨੂੰ ਟੱਕਰ ਮਾਰ ਦਿੰਦੀ ਆ, ਉਸ ਨੂੰ ਦਰੜ ਦਿੰਦੀ ਆ, ਜਿਸ ਕਰਕੇ ਉਸ ਵਿਅਕਤੀ ਦੀ ਮੌਕੇ ਦੇ ਉੱਪਰ ਹੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇੱਕ ਰੋਂਗ ਸਾਈਡ ਆ ਰਹੀ ਬੱਸ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਉਸ ਮੋਟਰਸਾਈਕਲ ਸਵਾਰ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਮੋਟਰਸਾਈਕਲ ਦੇ ਸਮੇਤ ਉਸ ਬੰਦੇ ਦੇ ਪਰਖੱਚੇ ਤੱਕ ਉਸ ਬੱਸ ਨੇ ਉਡਾ ਦਿੱਤੇ, ਜਿਹੜੀ ਬੱਸ ਰੋਂਗ ਸਾਈਡ ਆ ਰਹੀ ਸੀ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਵੀਆਂ ਨੇ। ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਜਿਹੜਾ ਕਿ ਆਪਣੇ ਮੋਟਰਸਾਈਕਲ ਦੇ ਉੱਪਰ ਸਵਾਰ ਹੁੰਦਾ ਹੈ, ਸੜਕ ਕ੍ਰਾਸ ਕਰਕੇ ਆਪਣੀ ਸਾਈਡ ਜਾਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਤਾਂ ਦੂਜੇ ਪਾਸੇ ਤੋਂ ਰੋਂਗ ਸਾਈਡ ਦੇ ਉੱਪਰ ਇੱਕ ਬੱਸ ਆ ਜਿਹੜੀ ਉਹ ਆ ਰਹੀ ਹੁੰਦੀ ਆ। ਤਾਂ ਜਿਵੇਂ ਹੀ ਇਹ ਵਿਅਕਤੀ ਆਪਣਾ ਮੋਟਰਸਾਈਕਲ ਸੜਕ ਦੇ ਉੱਪਰ ਚੜਾਉਣ ਦੀ ਕੋਸ਼ਿਸ਼ ਕਰਦਾ, ਤਾਂ ਐਨੇ ਦੇ ਵਿੱਚ ਉਹ ਬੱਸ ਆ ਜਿਹੜੀ ਇਸ ਵਿਅਕਤੀ ਨੂੰ ਮੋਟਰਸਾਈਕਲ ਸਮੇਤ ਦਰੜ ਦਿੰਦੀ ਆ, ਬੰਦੇ ਦੇ ਪਰਖੱਚੇ ਤੱਕ ਨੇ ਜਿਹੜੇ ਉਹ ਉਡਾ ਦਿੰਦੀ ਆ, ਜਿਸ ਕਰਕੇ ਉਸ ਬੰਦੇ ਦੀ ਮੌਕੇ ਦੇ ਉੱਪਰ ਹੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਆ। ਤਾਂ ਕਾਨਪੁਰ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ, ਜਿੱਥੇ ਇਹ ਵਿਅਕਤੀ ਟੋਲ ਪਲਾਜ਼ੇ ਤੋਂ ਆਪਣੀ ਡਿਊਟੀ ਖਤਮ ਕਰਕੇ ਆਪਣੇ ਘਰ ਵਾਪਸ ਜਾ ਰਿਹਾ ਹੁੰਦਾ, ਤਾਂ ਜਿਵੇਂ ਹੀ tollplaza ਨਿਕਲ ਕੇ ਆਪਣੀ ਸਾਈਡ ਤੇ ਸੜਕ ਦੇ ਉੱਪਰ ਚੜ੍ਹਦਾ, ਤਾਂ ਇੰਨੇ ਦੇ ਵਿੱਚ ਉਸੇ ਸੜਕ ਦੇ ਉੱਪਰ ਇੱਕ ਰੋਂਗ ਸਾਈਡ ਬੱਸ ਆ ਰਹੀ ਹੁੰਦੀ ਆ, ਜਿਹੜੀ ਕਿ ਉਸ ਵਿਅਕਤੀ ਨੂੰ ਟੱਕਰ ਆ ਜਿਹੜੀ ਉਹ ਮਾਰ ਦਿੰਦੀ ਆ। ਤਾਂ ਟੱਕਰ ਇੰਨੀ ਜ਼ਿਆਦਾ ਭਿਆਨਕ ਮਾਰੀ ਗਈ ਕਿ ਉਸ ਵਿਅਕਤੀ ਦੀ ਇਸ ਘਟਨਾ ਦੇ ਵਿੱਚ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ ਨੇ, ਜਿੱਥੇ ਇੱਕ ਵਿਅਕਤੀ ਨੂੰ ਟੱਕਰ ਆ ਜਿਹੜੀ ਬੱਸ ਦੇ ਵੱਲੋਂ ਮਾਰੀ ਜਾਂਦੀ ਹੈ। ਇਹ ਬੱਸ ਹੈ ਜਿਹੜੀ ਉਹ ਰੋਂਗ ਸਾਈਡ ਤੇ ਆ ਰਹੀ ਸੀ, ਤਾਂ ਇਹ ਵਿਅਕਤੀ ਆ ਜਿਹੜਾ ਸੜਕ ਪਾਰ ਕਰਕੇ ਆਪਣੀ ਸਾਈਡ ਸੜਕ ਦੇ ਉੱਪਰ ਚੜਨ ਦੀ ਕੋਸ਼ਿਸ਼ ਕਰਦਾ, ਤਾਂ ਐਨੇ ਦੇ ਵਿੱਚ ਹੀ ਜਿਹੜੀ ਰੋਂਗ ਸਾਈਡ ਇਹ ਬੱਸ ਆ ਰਹੀ ਸੀ ਉਸ ਨੂੰ ਟੱਕਰ ਮਾਰ ਦਿੰਦੀ ਆ, ਉਸ ਨੂੰ ਦਰੜ ਦਿੰਦੀ ਆ, ਜਿਸ ਕਰਕੇ ਉਸ ਵਿਅਕਤੀ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।